ਸਤਿਕਾਰਯੋਗ ਪਟਿਆਲਾ ਨਿਵਾਸੀਓ, ਜਿੱਦਾਂ ਕਿ ਤੁਸੀਂ ਉੱਪਰ ਲਿਖੇ ਮੈਟਰ ਨੂੰ ਪੜ੍ਹਿਆ ਹੀ ਹੈ ਔਰ ਤੁਹਾਨੂੰ ਸਭ ਨੂੰ ਜਾਣਕਾਰੀ ਦੇ ਵਿੱਚ ਵੀ ਹੈ ਕਿ ਇਹ ਪਟਿਆਲਾ ਦੇ ਡੰਪਿੰਗ ਗਰਾਊਂਡ ਵਿਖੇ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਜਿਹੜੀ ਅੱਗ ਦਿਨ ਰਾਤ ਲੱਗੀ ਹੋਈ ਹੈ ਔਰ ਜਿਹਨੂੰ ਬੁਝਾਉਣ ਦਾ ਹਾਲੇ ਤੱਕ ਕੋਈ ਐਸਾ ਕੰਮ ਨਹੀਂ ਕੀਤਾ ਗਿਆ ਕਿ ਜਿਹਦੇ ਨਾਲ ਇਹ ਅੱਗ ਪਰਮਾਨੈਂਟਲੀ ਬੁਝ ਸਕੇ। ਮੈਂ ਹੁਣ ਵੀ ਮੌਕੇ ਤੇ ਖੜਾ ਔਰ ਤੁਸੀਂ ਦੇਖ ਸਕਦੇ ਹੋ, ਹਾਲੇ ਵੀ ਧੂੰਆਂ ਜਿਹੜਾ ਹੈ, ਉਸੀ ਕਿਸਮ ਨਾਲ ਜ਼ਹਿਰੀਲੀ ਗੈਸਾਂ, ਧੂੰਆਂ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ, ਕਿਉਂਕਿ ਨਾਲ ਜਿਹੜਾ ਇਲਾਕਾ ਹੈ ਉਹ ਬਹੁਤ ਜ਼ਿਆਦਾ ਹਾਈਲੀ ਡੈਂਸ ਇਲਾਕਾ ਹੈ, ਜਿੱਥੇ ਬਹੁਤ ਜ਼ਿਆਦਾ ਪਾਪੂਲੇਸ਼ਨ ਰਹਿੰਦੀ ਹੈ। ਤਕਰੀਬਨ 20 ਤੋਂ 25 ਕਲੋਨੀਆਂ ਜਿਹੜੀਆਂ ਇਸ ਇਲਾਕੇ ਦੇ ਨਾਲ ਲੱਗਦੀਆਂ ਨੇ ਔਰ ਜਿੱਥੇ ਤਕਰੀਬਨ ਜ਼ਿਆਦਾ ਨਹੀਂ ਤੋਂ 15 ਤੋਂ 20 ਹਜ਼ਾਰ ਲੋਕ ਬਿਲਕੁਲ 500 ਮੀਟਰ ਦੇ ਦਾਇਰੇ 'ਚ ਇਸ ਡੰਪ ਦੇ ਰਹਿੰਦੇ ਨੇ। ਸੋ ਇਹ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਲੋਕ ਪਿਛਲੇ ਇੱਕ ਹਫ਼ਤੇ ਤੋਂ ਜ਼ਹਿਰੀਲੀ ਗੈਸਾਂ ਦੇ ਧੂੰਏਂ 'ਚ ਰਹਿਣ ਲਈ ਮਜਬੂਰ ਨੇ। ਜਿੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਪਿਛਲੀ ਸਰਕਾਰ ਦੇ ਸਮੇਂ, ਜਿਹੜੇ ਕਿ ਮੌਜੂਦਾ ਸਰਕਾਰ ਵਾਲੇ ਗੱਲ ਕਰ ਰਹੇ ਹੈ, ਤੇ ਜਿਹੜਾ ਉਰੇ ਕੂੜੇ ਨੂੰ ਜਿਹੜਾ ਰੈਮੀਡੇਸ਼ਨ ਪਲਾਂਟ ਜਿਹੜਾ ਲਗਾਇਆ ਸੀ, ਕੂੜੇ ਨੂੰ ਸੌਰਟਡ ਕਰਕੇ ਇਸ ਜਿਹੜਾ ਪਹਾੜ ਜਿੰਨਾ ਗੰਦ ਸੀ ਇਹਨੂੰ ਖਤਮ ਕਰਨ ਦਾ ਕੰਮ ਵੀ ਪਿਛਲੀ ਸਰਕਾਰ ਵੇਲੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਕੀਤਾ ਗਿਆ ਸੀ। ਔਰ ਬੜੀ ਹੈਰਾਨੀ ਦੀ ਗੱਲ ਹੈ, ਇਸ ਸਰਕਾਰ ਦੇ ਨੁਮਾਇੰਦੇ ਜਦੋਂ ਇਹ ਗੱਲ ਕਰਦੇ ਨੇ ਆ ਕੇ ਕਿ ਅਸੀਂ ਹਲੇ ਸਾਡੇ ਕੋਲ 2 ਸਾਲ ਦਾ ਸਮਾਂ ਪਿਆ ਹੈ, 3.25 ਸਾਲ ਤਕਰੀਬਨ ਇਹਨਾਂ ਦੀ ਸਰਕਾਰ ਨੂੰ ਹੋ ਚੁੱਕੇ ਨੇ, ਤਾਂ 3.25 ਸਾਲ ਵਿੱਚ ਤੁਸੀਂ ਆਹ ਦੇਖੋ ਕੂੜੇ ਦਾ ਅੰਬਾਰ, ਜਿਹੜਾ ਕੂੜੇ ਦੇ ਪਹਾੜ ਲੱਗੇ ਹੋਏ ਨੇ। ਸੋ ਇਹਨਾਂ ਨੂੰ ਬਜਾਏ ਕਿ ਉਹ ਰੈਮੀਡੇਸ਼ਨ ਪਲਾਂਟ ਨੂੰ ਪ੍ਰੋਪਰ ਚਲਾਇਆ ਜਾਂਦਾ, ਪਹਿਲਾਂ ਹੀ ਜਿਹੜਾ ਸਾਡੇ ਜਿਹੜੇ MRF centre ਹੈ ਪਟਿਆਲੇ ਦੇ ਵਿੱਚ, ਇਹ ਕਾਰਪੋਰੇਸ਼ਨ ਲਈ ਵੀ ਬੜੀ ਸ਼ਰਮਨਾਕ ਗੱਲ ਹੈ ਕਿ ਪਟਿਆਲੇ ਦੇ ਵਿੱਚ ਜਿਹੜੇ MRF centre ਹੈ ਉਹ ਵੀ ਬੰਦ ਪਏ ਹੈ, ਜਿਹਦੇ ਨਾਲ ਕਿ ਕੂੜਾ, ਗਿੱਲਾ ਕੂੜਾ ਔਰ ਸੁੱਕਾ ਕੂੜਾ ਜਿਹੜਾ ਹੈ ਉਹ ਸੈਗਰੀਗੇਟ ਹੋ ਕੇ ਅਲੱਗ-ਅਲੱਗ ਹੋ ਕੇ ਆਉਂਦਾ ਹੈ। ਇਸ ਤੋਂ ਇਲਾਵਾ ਜਿਹੜੇ ਅੰਡਰਗਰਾਉਂਡ ਬਿਨ ਜਿਹੜੇ ਲਗਾਏ ਗਏ ਆ, ਕੂੜਾ ਉਹਦੇ ਵਿੱਚ ਵੀ ਮਿਕਸ ਹੋ ਕੇ ਆ ਰਿਹਾ ਹੈ, ਜੋ ਕਿ ਕੂੜੇ ਨੂੰ ਗਿੱਲਾ ਔਰ ਸੁੱਕਾ ਕਰਨ ਵਾਸਤੇ ਲਗਾਇਆ ਗਿਆ ਸੀ, ਜਿਹਦੇ ਨਾਲ ਕੀ ਹੈ ਉਰੇ ਜਿਹੜੇ ਆ ਇਹ ਕੂੜੇ ਦੇ ਪਹਾੜ ਨਾ ਲੱਗ ਸਕਣ ਔਰ MRF ਸੈਂਟਰਾਂ ਦੇ ਵਿੱਚ ਜਿਹੜਾ ਕੂੜਾ ਹੈ ਉਹ ਕੂੜਾ ਉੱਥੇ ਹੀ ਸੈਗਰੀਗੇਟ ਹੋ ਕੇ, ਯਾਨੀ ਉੱਥੇ ਹੀ ਖਤਮ ਹੋ ਕੇ ਆਵੇ, ਜਿਹਦੇ ਨਾਲ ਇਹ ਨਵਾਂ ਕੂੜਾ ਉਰੇ ਨਾ ਗੇੜੇ। ਪਰ ਬੜੀ ਸ਼ਰਮ ਦੀ ਗੱਲ ਹੈ ਜੀ, ਤਕਰੀਬਨ 3 ਸਾਲ ਤੋਂ ਲਗਾਤਾਰ ਉਰੇ ਸ਼ਹਿਰ ਦਾ ਕੂੜਾ ਗਿਰ ਰਿਹਾ ਹੈ ਔਰ ਕੂੜਾ ਤਾਂ ਗਿਰ ਹੀ ਰਿਹਾ ਹੈ, ਇਸ ਨੂੰ ਜਿਹੜਾ ਖਤਮ ਕਰਨ ਵਾਸਤੇ ਵੀ ਕੋਈ ਹਲੇ ਤੱਕ ਜਿਹੜਾ ਪੋਜ਼ਿਟਿਵ ਉਪਰਾਲਾ ਨਹੀਂ ਕੀਤਾ ਗਿਆ। ਔਰ ਤੁਸੀਂ ਇਹ ਦੇਖੋ ਕਿ ਲਗਾਤਾਰ ਇੱਕ ਹਫ਼ਤੇ ਤੋਂ ਲੱਗੀ ਅੱਗ ਨੂੰ ਹਲੇ ਤੱਕ ਵੀ ਜਿਹੜਾ ਧੂੰਆਂ ਦੇਖੋ ਇਹ ਜਾਰੀ ਹੈ। ਔਰ ਬੀਬਾ ਜੈਇੰਦਰ ਕੌਰ ਜੀ ਵੱਲੋਂ ਇਹ ਜਿਹੜੀ NGT ਨੂੰ ਚਿੱਠੀ ਲਿਖੀ ਗਈ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ, ਜਿਸ ਤੋਂ ਬਾਅਦ ਇਹ ਸੁੱਤਾ ਹੋਇਆ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦ ਤੋਂ ਜਾਗਿਆ। ਸੋ ਬੀਬਾ ਜੈਇੰਦਰ ਕੌਰ ਜੀ ਦੇ ਯਤਨਾਂ ਸਦਕਾ ਅੱਜ ਇਹ ਜਿਹੜੀ ਉਰੇ ਸਾਰੀ ਪ੍ਰਸ਼ਾਸਨ ਦੀ ਟੀਮਾਂ ਅੱਜ ਜਿਹੜੀਆਂ ਲੱਗੀਆਂ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਜੇਕਰ ਬੀਬਾ ਜੈਇੰਦਰ ਕੌਰ ਜੀ ਅੱਜ ਚਿੱਠੀ ਨਾ ਲਿਖਦੇ ਜਾਂ ਇਹਨਾਂ ਦੇ ਜਿਹੜੇ ਉੱਚ ਅਫਸਰ ਹੈ ਉਹਨਾਂ ਦੇ ਨੋਟਿਸ ਨਾ ਲੈ ਕੇ ਆਂਦੇ, ਤਾਂ ਇਹਨਾਂ ਨੂੰ ਕਿਸੇ ਦੀ ਵੀ ਜਾਨ ਮਾਲ ਦੀ ਰਾਖੀ ਦੀ ਕੋਈ ਪਰਵਾਹ ਨਹੀਂ ਸੀ। ਔਰ ਅੱਜ ਜਦੋਂ ਮੈਂ ਦੇਖਦਾ ਕਿ ਸਰਕਾਰ ਦੇ ਨੁਮਾਇੰਦੇ ਉਰੇ ਆ ਕੇ ਗੱਲ ਕਰਦੇ ਨੇ, ਤਾਂ ਅੱਜ ਇੱਕ ਹਫ਼ਤੇ ਤੋਂ ਕਿੱਥੇ ਸੀ? ਤਕਰੀਬਨ ਸਾਰੇ ਹੀ ਛੋਟਾ ਜਿਹਾ ਸ਼ਹਿਰ ਹੈ, ਨੇੜੇ ਨੇੜੇ ਉਰੇ ਇਸ ਸਰਕਾਰ ਦੇ ਨੁਮਾਇੰਦੇ ਰਹਿੰਦੇ ਨੇ, ਤਾਂ ਇਹਨਾਂ ਨੂੰ ਇੰਨਾ ਨਹੀਂ ਪਤਾ ਸੀ ਵੀ ਲੋਕ ਉਰੇ ਜ਼ਹਿਰੀਲੀ ਜਿਹੜੀ ਹੈ ਗੈਸ ਦੇ ਵਿੱਚ, ਜ਼ਹਿਰੀਲੇ ਐਟਮੋਸਫੇਅਰ ਦੇ ਵਿੱਚ ਜਿਹੜਾ ਉਰੇ ਆਪਣਾ ਸਾਹ ਲੈਣ ਨੂੰ ਮਜਬੂਰ ਨੇ। ਔਰ ਅੱਜ ਇਹ ਗੱਲ ਉਰੇ ਆ ਕੇ ਵੱਡੀਆਂ ਵੱਡੀਆਂ ਪਿਛਲੀ ਸਰਕਾਰਾਂ ਤੇ ਸੁੱਟ ਕੇ ਹਰ ਗੱਲ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਇੱਕ ਗੱਲ ਦਾ ਜਵਾਬ ਦੇਣ ਕਿ ਹਰ ਚੀਜ਼ ਜਿਹੜਾ ਹੈ ਉਹ ਪਿਛਲੀ ਸਰਕਾਰ ਦੇ ਉੱਤੇ ਸੁੱਟ ਕੇ ਕਿੱਦਾਂ ਖਤਮ ਹੋ ਸਕਦੀ ਹੈ? 3.25 ਸਾਲ ਦਾ ਜਿਹੜਾ ਸਮਾਂ ਹੈ ਉਹ ਥੋੜਾ ਨਹੀਂ ਹੁੰਦਾ। ਸੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ, ਪ੍ਰਸ਼ਾਸਨ ਇਹਨਾਂ ਦਾ ਹੈ, ਕਾਰਪੋਰੇਸ਼ਨ ਇਹਨਾਂ ਦੀ ਹੈ, ਐਡਮਿਨਿਸਟ੍ਰੇਸ਼ਨ ਇਹਨਾਂ ਦਾ ਹੈ, ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਜਿਹੜੀ ਹੈ ਦਿੱਕਤ ਜਿਹੜੀ ਆ ਰਹੀ ਹੈ, ਇਹਦਾ ਇਲਾਜ ਜਿਹੜਾ ਹੈ ਇਹਨਾਂ ਨੂੰ ਇਮੀਡੀਏਟ ਤੌਰ ਤੇ ਕਰਨਾ ਚਾਹੀਦਾ, ਤਾਂ ਜੋ ਜਿਹੜੇ ਲੋਕ ਹੈ ਇਸ ਜ਼ਹਿਰੀਲੀ ਗੈਸ ਤੋਂ, ਇਸ ਜ਼ਹਿਰੀਲੇ ਧੂਏ ਤੋਂ, ਜਿਹਦੇ ਨਾਲ ਕਿ ਬਹੁਤ ਤਰ੍ਹਾਂ ਦੀ ਬਿਮਾਰੀਆਂ ਹੋ ਸਕਦੀਆਂ, ਇਹ ਤੇ ਨੱਥ ਪਾਈ ਜਾ ਸਕੇ। ਔਰ ਮੈਂ ਅਪੀਲ ਕਰਾਂਗਾ ਇਸ ਸਰਕਾਰ ਦੇ ਨੁਮਾਇੰਦਿਆਂ ਨੂੰ ਕਿ ਇੱਕ ਦੂਜੇ ਦੇ ਦੋਸ਼ ਲਾਉਣ ਦੀ ਬਜਾਏ ਇਹਦਾ ਇਲਾਜ ਕੱਢਿਆ ਜਾਵੇ। ਤੁਹਾਡੀ ਸਰਕਾਰ ਹੈ, ਤੁਹਾਡਾ ਐਡਮਿਨਿਸਟ੍ਰੇਸ਼ਨ ਹੈ, ਇਹਦਾ ਪੱਕਾ ਇਲਾਜ ਕਰੋ। ਪਹਿਲਾਂ ਤਾਂ ਇਸ ਅੱਗ ਦਾ ਇਲਾਜ ਕਰੋ, ਫਿਰ ਇਸ ਕੂੜੇ ਦਾ ਇਲਾਜ ਕਰੋ, ਤਾਂ ਤੁਸੀਂ ਲੋਕਾਂ ਨੂੰ ਕੋਈ ਗੱਲ ਕਹਿਣ ਜੋਗੇ ਹੋ। ਅੱਜ ਆਪਾਂ ਕੰਮ ਕੋਈ ਇੱਕ ਇੱਕ ਨਹੀਂ ਕਰਦੇ ਔਰ ਥੁੱਕ ਨਾਲ ਪਕੌੜੇ ਤਲ ਤਲ ਕੇ ਲੋਕਾਂ ਨੂੰ ਖਵਾਈ ਜਾ ਰਹੇ ਆ। ਇਸ ਚੀਜ਼ ਦਾ ਕੋਈ ਫਾਇਦਾ ਨਹੀਂ। ਸੋ ਤੁਸੀਂ ਜਿਹੜਾ ਕੰਮ ਜ਼ਮੀਨੀ ਸਤਰ ਤੇ ਹੋਣ ਵਾਲਾ, ਉਸ ਕੰਮ ਨੂੰ ਕਰੀਏ, ਨਾ ਕਿ ਇੱਧਰ ਉੱਧਰ ਦੀ ਗੱਲ ਕਰਕੇ ਆਪਾਂ ਗੱਲ ਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕਰੀਏ। ਸੋ ਆਪ ਸਭ ਸਤਿਕਾਰਯੋਗ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਮੈਟਰ ਤੁਹਾਡੇ ਨੌਲੇਜ 'ਚ ਲਿਆਉਣ ਦਾ ਮਕਸਦ ਇਹ ਸੀ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਹੈ ਉਹ ਕੁੰਭਕਰਨੀ ਨੀਂਦ ਸੁੱਤੀ ਵੀ ਹੈ ਔਰ ਹਾਲੇ ਤੱਕ ਵੀ ਤਕਰੀਬਨ 8-9 ਦਿਨ ਹੋ ਗਏ ਆ, ਅੱਗ ਉਸੇ ਤਰੀਕੇ ਜਾਰੀ ਹੈ। ਸੋ ਉਮੀਦ ਕਰਾਂਗੇ ਆਪਣੀ ਕੁੰਭਕਰਨੀ ਨੀਂਦ ਤੋਂ ਜਾਗ ਕੇ ਇਸ ਦਾ ਜਿਹੜਾ ਪੱਕਾ ਇਲਾਜ ਹੈ ਉਹ ਕਰਨ ਦੀ ਪੂਰੀ ਜਿਹੜੀ ਸਾਨੂੰ ਆਸ ਹੈ ਕਿ ਇਹਨੂੰ ਬੁਝਾਉਣ ਦਾ ਜਿਹੜਾ ਯਤਨ ਕਰਨਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ ਹਿੰਦ।